ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਭਰਾਂ, ਇਹ ਪਿੰਡ ਪੱਟੀ ਤਹਿਸੀਲ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਦਾ ਹੈ। ਨੇੜੇ ਇਹ ਦੋਸਤੋ ਸਤਲੁਜ ਦਰਿਆ ਦੇ ਉੱਤੇ ਰਹਿ ਜਾਂਦਾ, ਬਿਲਕੁਲ ਕੰਢੇ ਦੇ ਉੱਤੇ ਬਾਈ ਜੀ ਹੋਰਾਂ ਦੀ ਢਾਣੀ ਹੈ। ਸਭਰਾਂ ਪਿੰਡ ਦੇ ਵਿੱਚੋਂ ਅੱਜ ਮੈਂ ਇਹ ਵੀਡੀਓ ਜਿਹੜੀ ਬਣਾ ਰਿਹਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇਹਨਾਂ ਕੋਲੋਂ ਪਹਿਲਾਂ ਵੀ ਵੀਡੀਓ ਕਈ ਬਣਾਈਆਂ, ਕਿਉਂਕਿ ਵਪਾਰ ਦਾ ਕੰਮ ਹੈ, ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਤਿੰਨ ਵਹਿੜਾਂ, ਤਿੰਨ ਗਾਵਾਂ ਗੱਭਣ ਪਹਿਲੇ ਨੰਬਰਾਂ ਦੇ ਉੱਤੇ, ਇਸ ਤੋਂ ਇਲਾਵਾ ਦੋ ਗਾਵਾਂ ਜਿਹੜੀਆਂ ਉਹ ਤਾਜ਼ੀਆਂ ਸੂਈਆਂ ਹੋਈਆਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਨਗ ਜਿਹੜਾ ਤੁਹਾਨੂੰ ਪਸੰਦ ਆਊਗਾ ਉਹਦੀ ਤਸੱਲੀ ਕਰਨ ਦਾ ਹੱਕ ਹੈ ਤੇ ਆਪਦੀ ਸਮਝ ਨਾਲ ਤਸੱਲੀ ਕਰਕੇ ਖਰੀਦਿਓ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਆਓ ਸ਼ੁਰੂਆਤ ਕਰਦੇ ਹਾਂ ਦੋਸਤੋ ਪਹਿਲੇ ਨੰਬਰ ਵਾਲੀ ਜਰਸੀ ਵੈੜ ਤੋਂ, ਉਦੋਂ ਬਾਅਦ ਤੁਹਾਨੂੰ ਉਦੋਂ ਅਗਲੇ ਨਗ ਦਿਖਾਊਂਗਾ।
ਤੇ ਮੂੰਹ ਵੀ।
ਸਾਹਿਬ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਾਹਿਬ ਬਾਈ, ਅੱਜ ਆਪਣੇ ਕੋਲ ਨਗ ਜਿਹੜੇ ਇੱਥੇ ਪੰਜ ਮੌਜੂਦ ਹੈ।
ਹਾਂਜੀ, ਪੰਜ ਵਹਿੜਾਂ, ਜਿਹਦੇ ਵਿੱਚੋਂ ਆ ਦੋਂਦੀ ਵੱਛੀ ਤੇ ਜਿਹੜੀਆਂ ਦੂਜੀਆਂ ਵਾ ਉਹ ਚੌਗੀਆਂ ਚੌਗੀਆਂ, ਉਹ ਵੀਡੀਓ 'ਚ ਵੀ ਵਿਖਾ ਦਾਂਗੇ।
ਠੀਕ ਹੈ,
ਆ ਜਿਹੜੀ ਆ ਇਹ ਸਹਿਗ ਸੀਮਨ ਦੀ ਖੁਦ ਆ ਤੇ ਡੈਨਮਾਰਕ 40 138 ਤੋਂ ਗੱਭਣ ਆ ਜੀ।
ਠੀਕ ਹੈ। ਇੱਕ ਦਿਨ ਕਿੰਨੇ ਲਊ,
ਦਿਨ ਜਿਹੜੇ 7 ਦਿਨ ਬਾਕੀ ਆ।
ਕੀ ਰੇਟ ਰਹੂਗਾ ਇਹਦਾ?
ਇਹਦਾ ਜੀ 1,15,000 ਰੁਪਈਆ।
ਦੰਦ ਪਹਿਲਾਂ ਦਿਖਾ ਦਈਏ ਜੀ ਆਪਾਂ। ਦੋਸਤੋ ਇਹ ਵੱਛੀ ਦੇਖੋ ਤੁਸੀਂ, ਤੁਹਾਨੂੰ ਦੰਦ ਪਹਿਲਾਂ ਕਨਫਰਮ ਕਰਨਾ, ਕਨਫਰਮ ਦੋ ਦੰਦ, ਬਹੁਤ ਸੋਹਣੀ ਜਰਸੀ। ਜਰਸੀ ਘੱਟ ਮਿਲੂਗੀ ਇਸ ਤਰ੍ਹਾਂ ਤੁਹਾਨੂੰ, ਹਾਈਟ ਵੀ ਸੋਹਣੀ ਹੋਵੇ, ਢਾਂਚਾ ਸੋਹਣਾ ਹੋਵੇ। 1,15,000 ਚ ਬਿਊਟੀ ਵਾਲੀ ਜਰਸੀ ਤੁਹਾਨੂੰ ਦਿਖਾ ਰਿਹਾ। ਬਰੀਡ ਕੁਆਲਿਟੀ ਵੀ ਚੰਗੀ ਹੈ ਦੋਸਤੋ ਤੇ ਹਵਾਨਾ ਵੀ ਬੜਾ ਚੰਗਾ। ਹਜੇ 7 ਦਿਨ ਬਾਕੀ ਹੈ ਵੈੜ ਦੇ ਸੂਣ ਚ। ਦਿਨ ਕਿੰਨੇ ਲੈਂਦੀ ਹੈ ਉਹ ਗਾਂ ਕੁਦਰਤ ਦੇ ਹੱਥ ਵੱਸ ਹੁੰਦਾ, ਪਰ ਇਸ ਟਾਈਮ ਜੇ ਦੇਖੀਏ ਤਾਂ ਚੰਗੀ ਅਗਾੜੀ, ਸੋਹਣੀ ਬਰੀਡ ਕੁਆਲਿਟੀ, ਹਾਈਟ ਲੈਂਥ ਸੋਹਣੀ ਹੈ, ਫਿਕਸ ਫਿਟਿੰਗ ਵਾਲਾ ਆਰਡਰ ਹੈ ਬਾਈ। ਵਾਪਸ ਮੁੜਿਓ। ਇਹ ਵੈਸੇ ਸ਼ੌਂਕ ਹੀ ਆ ਦੋਸਤੋ, ਬਾਈ ਨੇ ਮੱਥੇ ਤੇ ਪਟਾ ਜਾਂ ਬੰਨਤਾ ਇਹਦੇ, ਬਹੁਤ ਸੋਹਣੀ। ਵੈਸੇ ਆਪਣੇ ਆਪ 'ਚ ਹੀ ਇੰਨੀ ਕੁ ਸੋਹਣੀ ਆ ਵੀ ਭਾਵੇਂ ਇਹਦੇ ਹਾਰ ਸ਼ਿੰਗਾਰ ਕੁਛ ਵੀ ਨਾ ਕਰੋ ਤਾਂ ਵੀ ਜਚੂਗੀ। ਦੋਸਤੋ ਦੋਂਦੀ ਏਡੇ ਕੱਦ ਕਾਠ 'ਚ ਵਾਕਈ ਘੱਟ ਮਿਲੂਗੀ, ਸੋਹਣੀ ਵੈੜ ਹੈ। ਬੰਨ ਦਿਓ ਬਾਈ, ਲਿਆਓ। ਸੋ ਇਹ ਪਹਿਲੇ ਨੰਬਰ ਤੇ ਵੈੜ ਦੇਖੋ ਤੁਸੀਂ, ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲੂਗਾ, ਇਸ ਤੇ ਤੁਸੀਂ ਕਾਲ ਕਰਨੀ ਹੈ। ਪਸ਼ੂ ਪਾਸ ਕਰਨ ਲਈ ਆਪ ਕੋਲ ਆਉਣਾ ਜ਼ਰੂਰੀ ਹੈ। ਹਵਾਨਾ ਬਹੁਤ ਸੋਹਣਾ ਵੈੜ ਨੇ ਕੱਢਣਾ ਸ਼ੁਰੂ ਕੀਤਾ ਹੈ। ਇਹਦੋਂ ਅੱਗੇ ਤੁਹਾਨੂੰ ਜਿਹੜੀਆਂ HF ਦੇ ਵਿੱਚ ਕੁਛ ਗਾਵਾਂ, ਕੁਛ ਵਹਿੜਾਂ ਜਿਹੜੀਆਂ ਦਿਖਾਉਣੀਆਂ, ਇਹਦੇ ਵੀ ਹਵਾਨੇ ਦੇ ਉੱਤੇ ਬੜੀਆਂ ਸੋਹਣੀਆਂ ਨਾੜਾਂ ਇਸ ਸਾਈਡ ਤੇ ਤੁਸੀਂ ਦੇਖੋਗੇ। ਬਾਕੀ ਡਿਟੇਲ ਆਪਾਂ ਬਾਈ ਤੋਂ ਪੁੱਛ ਲਾਂਗੇ। ਸਾਹਿਬ ਬਾਈ, ਜਿਹੜੀ 2 ਨੰਬਰ ਤੇ ਗਾਂ ਦਿਖਾਓ।
ਇਹ ਵੀ ਜਗਜੀਤ ਬਾਈ ਚਾਰ ਦੰਦ ਆ, ਕਨਫਰਮ ਕਰਾ ਹੀ ਦਿੰਦੇ ਆ।
ਠੀਕ ਹੈ,
ਚੌਗੀ ਆ।
ਚਾਰ ਦੰਦ ਦੋਸਤੋ ਵੈੜ। ਇਹਦਾ ਸੂਆ ਦੂਜਾ ਬਾਈ, ਕਿੰਨੇ ਦਿਨ ਲਊਗੀ?
ਹਾਂਜੀ ਹਾਂਜੀ। ਇਹਦੇ ਵੀ 6-7 ਦਿਨ ਹੀ ਆ ਜੀ, ਹਫਤਾ ਹੀ ਪਿਆ।
ਠੀਕ ਹੈ, ਇਹਦਾ ਰੇਟ ਕੀ ਰਹੂਗਾ?
ਇਹਦਾ ਜੀ ਆਪਾਂ ਲੈਣ ਦੇਣ ਵਾਲਾ ਪੂਰਾ 1.5 ਦੀ।
1.5।
ਸੋ ਦੋਸਤੋ, ਦੰਦੋਂ ਕਨਫਰਮ ਕਰ ਲਓ। ਛਿੱਗ 6 ਦੰਦ ਛਿੱਗ ਵਾਲੇ ਚੱਕ ਰਹੀ ਹੈ।
ਹਾਂਜੀ ਹਾਂਜੀ, ਚੱਕ ਰਹੀ ਹੈ।
ਕਿੰਨੇ ਕੁ ਦਿਨ ਲਊਗੀ ਬਾਈ?
ਇਹ ਵੀ 6-7 ਦਿਨ ਬਾਕੀ ਆ ਜਗਜੀਤ ਬਾਈ।
6-7? ਠੀਕ ਹੈ,
ਬਾਕੀ ਵੇਨਸ ਬਹੁਤ ਜ਼ਿਆਦੀਆਂ ਲੇਵੇ ਦੇ ਵਿੱਚ, ਚੰਗੀ ਪਾਲ, ਚੰਗੀ ਬਰੀਡ ਚ, ਤਿਆਰੀ ਬਹੁਤ ਸੋਹਣੀ ਕਰੂਗੀ।
ਠੀਕ ਹੈ, ਠੀਕ ਹੈ। ਸੋ ਦੋਸਤੋ, 1,05,000 ਰੇਟ ਹੈ, 6-7 ਦਿਨ ਹਜੇ ਲੈ ਸਕਦੀ ਹੈ। ਕਨਫਰਮ ਹੈ, 6 ਦੰਦ, ਕੰਨੀਆਂ ਵਾਲੇ ਦੰਦ ਹਜੇ ਖੜੇ ਹੈ, ਦੁੱਧ ਦੰਦ ਦੀ। ਹਵਾਨਾ ਫਿਟਿੰਗ ਵਾਲਾ ਰੱਖੂਗੀ। ਬਾਕੀ ਇਹਦੇ ਵੀ ਨਾੜਾਂ ਹਵਾਨੇ ਤੇ ਮੈਂ ਪਹਿਲਾਂ ਵੀ ਦਿਖਾਤੀਆਂ, ਦੋਨੇ ਪਾਸੇ ਬੜੀਆਂ ਸੋਹਣੀਆਂ ਦਿਸਦੀਆਂ। ਗਰਮੀ ਦੀ ਰੁੱਤ 'ਚ ਵਧੀਆ ਦੁੱਧ ਦਿੰਦੀ ਰਹਿਣਾ ਇਹਨੇ, ਬਹੁਤਾ ਗਰਮੀ ਮਨਾਉਣ ਵਾਲੀ ਨਹੀਂ ਵੈੜ। 1,05,000 ਰੇਟ ਹੈ। ਰੇਟ ਜਿਹੜੇ ਉਹ ਮਾਨਤਾਨ ਹੋ ਜਾਂਦਾ ਹੁੰਦਾ, ਕੋਈ ਫਿਕਸ ਨਹੀਂ।
ਬਾਕੀ ਜਿੰਨੀਆਂ ਵੀ ਵੈੜਾਂ ਵਾ ਜਗਜੀਤ ਬਾਈ, ਆਪਾਂ 100 ਕਿਲੋਮੀਟਰ ਤੱਕ ਪਹੁੰਚ ਵੀ ਕਰ ਦਾਂਗੇ।
ਓਕੇ, ਸੋ ਦੋਸਤੋ 100 ਕਿਲੋਮੀਟਰ ਤੱਕ ਬਾਈ ਕਹਿੰਦਾ ਵੀ ਪਹੁੰਚ ਕਿਰਾਇਆ ਵਿੱਚੇ ਹੋ ਜਾਊਗਾ। 3 ਨੰਬਰ ਤੇ ਇੱਕ ਹੋਰ ਗੱਭਣ ਵੈੜ।
ਇਹ ਕਨਫਰਮ ਹੈ ਜੀ, ਇਹ ਚੌਗੀ ਆਪਾਂ ਕਰਵਾ ਹੀ ਦਿੰਦੇ ਆ।
ਠੀਕ ਹੈ, ਸੋ ਦੋਸਤੋ ਕਨਫਰਮ 4 ਦੰਦ।
ਇਹ ਤੇ ਚਲੋ ਵੇਖ,
ਤੋਂ ਬਾਅਦ ਚ ਆਪਾਂ ਇਹਦੀ ਡਿਟੇਲ ਵੀ ਨਾਲ ਪੁੱਛ ਲਾਂਗੇ। ਗੁਰਸਾਹਿਬ ਬਾਈ, ਕਿੰਨੇ ਦਿਨ ਲੈ ਜੂਗੀ ਸੂਣ ਚ?
ਇਹ ਵੀ 6-7 ਦਿਨ ਹੀ ਜਗਜੀਤ ਬਾਈ ਬਾਕੀ ਆ। ਇਹ ਬਲੂ ਸੋਹਣੀ ਆ ਜੀ।
ਜੀ ਅੱਛਾ, ਪਹਿਲਾ ਸੂਆ ਸੂਊਗੀ।
ਹਾਂਜੀ ਹਾਂਜੀ, ਇਹ ਵੀ ਦੇ ਦਾਂਗੇ ਜੀ 1.5।
ਇਹਦਾ ਰੇਟ ਕੀ ਰਹਿਣਾ? 1.5 ਦੀ।
ਹਾਂਜੀ,
ਓਕੇ, ਸੋ 1,05,000 ਦੀ ਦੋਸਤੋ ਇਹ ਬਾਈ ਕਹਿੰਦਾ ਵੀ ਦਿਆਂਗੇ।
ਬਾਕੀ ਬਿਊਟੀ ਬੜੀ ਆ ਜਗਜੀਤ ਬਾਈ ਵੈੜ ਦੇ ਵਿੱਚ।
ਸੋਹਣਾ ਢਾਂਚਾ ਖੈਰ, ਪਹਿਲਾ ਸੂਆ ਇਹਨੇ ਸੂਣਾ।
ਆ ਵੇਖਿਓ ਬਾਈ, ਇਹ ਪਿਓਰ।
ਕਨਫਰਮ 4 ਦੰਦ ਦੋਸਤੋ, ਸਾਈਡਾਂ ਵਾਲੇ ਦੰਦ ਉਵੇਂ ਖੜੇ ਆ ਛੋਟੇ। ਪਹਿਲਣ 4 ਦੰਦ ਵੈੜ 1,05,000 ਚ। ਚੰਗਾ ਨਰੋਆ ਢਾਂਚਾ ਹੈ, ਅਗਾੜੀ ਬਹੁਤ ਸੋਹਣੀ ਰੱਖੀ ਹੈ। ਪਿਛਾਂਹ ਹਵਾਨਾ ਹਜੇ 6-7 ਦਿਨ ਬਾਕੀ ਹੈ, ਇਹਨੇ ਤਿਆਰ ਕਰ ਜਾਣਾ। ਹੁਣ ਦਾ ਰੁੱਖ ਜਿਹੜਾ ਉਹ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਸੋ ਰੇਟ 1,05,000, 100 ਕਿਲੋਮੀਟਰ ਤੱਕ ਪਹੁੰਚ ਵਿੱਚ, ਤਾਂ ਰੇਟ ਜਿਹੜਾ ਉਹ ਤੁਸੀਂ ਹੁਣ ਅੰਦਾਜ਼ਾ ਲਾ ਸਕਦੇ ਹੋ ਤੁਹਾਨੂੰ ਘਰੇ ਕਿੰਨੀ ਕੀਮਤ ਦੇ ਵਿੱਚ ਪਹੁੰਚਦੀ ਹੈ।
ਇਹ ਬਾਈ ਬਠਿੰਡੇ ਤੱਕ ਆਪਾਂ ਪਹੁੰਚ ਕਰ ਦਾਂਗੇ ਇੱਥੋਂ, ਜਿੰਨਾ ਵੀ ਕਿਲੋਮੀਟਰ ਬਣ ਜੇ, 180 ਬਣ ਜੇ, 170 ਕਿਲੋਮੀਟਰ ਬਣ ਜੇ।
ਅੱਛਾ ਠੀਕ ਹੈ, ਸੋ 150 ਦੋਸਤੋ ਲਗਭਗ ਕਿਲੋਮੀਟਰ ਤੱਕ ਤੁਸੀਂ ਮੰਨ ਲਓ, 180 ਤੱਕ ਵੀ ਬਾਈ ਕਹਿੰਦਾ ਪਹੁੰਚ ਕਰ ਦਿਆਂਗੇ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ?
ਇਹਨੂੰ ਜਗਜੀਤ ਬਾਈ 12-13 ਦਿਨ ਹੋ ਗਏ ਆ ਤੇ 19-20 19-20 ਲੀਟਰ ਛਿੱਗੀ ਆ।
ਹਾਂ ਠੀਕ ਹੈ,
ਹਾਂਜੀ,
19-20 ਲੀਟਰ ਦੁੱਧ ਬਾਈ ਕਹਿੰਦਾ ਵੀ ਇਸ ਟਾਈਮ ਮਿਲਕਿੰਗ ਕਰਾ ਰਹੀ ਹੈ। ਕੀ ਡਿਮਾਂਡ ਰਹੂ ਇਹਦੀ?
ਇਹ ਡਿਮਾਂਡ ਜਗਜੀਤ ਬਾਈ 80,000 ਦੀ ਹੈ।
80,000 ਚ ਦੋਸਤੋ ਇਹ ਤੁਹਾਨੂੰ ਵੈੜ ਮਿਲ ਜੂਗੀ। ਦੁੱਧ ਦੋ ਟਾਈਮ ਚੋ ਸਕਦੇ ਹੋ, ਕੋਈ ਡਰ ਨਹੀਂ।
ਹਾਂਜੀ, ਤਸੱਲੀ ਕਰਕੇ ਤਿੰਨ ਟਾਈਮ ਕੋਈ ਚਵਾਈ ਕਰ ਲੇ ਬਿਆਨਾ ਕਰਕੇ, ਕੋਈ ਚੱਕਰ ਹੀ ਨਹੀਂ।
ਠੀਕ ਹੈ, ਓਕੇ। ਸੋ
ਵੇਨਸ ਵੀ ਹੈਗੀਆਂ ਲੇਵੇ ਦੇ ਵਿੱਚ ਚੰਗੇ।
ਸੋਹਣਾ ਥਣ ਦੋਸਤੋ, 80,000 ਚ ਇਹ ਵੈੜ ਤੁਹਾਨੂੰ ਮਿਲੂਗੀ। ਇੱਕ ਹੋਰ ਸੂਈ ਸਵਾਈ ਵੈੜ ਤੁਹਾਨੂੰ ਦਿਖਾਉਣੇ ਜਿਹੜੀ ਇੱਧਰ ਲਾਸਟ ਉੱਤੇ ਹੈ।
ਇਹ ਪਰਸੋਂ ਸੂਈ ਜਗਜੀਤ ਬਾਈ, ਤੇ 16 ਲੀਟਰ ਬੋਲੇ ਤੋਂ ਸਟਾਰਟਿੰਗ।
ਠੀਕ ਹੈ,
ਥਣ ਥੁਣ ਬੜਾ ਵਧੀਆ ਲੱਗਾ ਏ। ਬਾਕੀ ਇਹ ਜਗਜੀਤ ਬਾਈ ਆਪਾਂ 72,000 ਦੀ ਦੇ ਦਾਂਗੇ।
ਕੀ ਰੇਟ ਰਹੂਗਾ ਇਹਦਾ ਬਾਈ? 72 ਦੀ। ਠੀਕ ਠੀਕ, ਤੋਰ ਦੇ ਬਾਈ।
ਇੱਧਰ ਦੇਖ ਲਓ ਜੀ, ਇਸ ਤਰ੍ਹਾਂ ਹੀ ਕੋਈ ਬਹਿ ਗਈ, ਜਿਸ ਤਰ੍ਹਾਂ ਕੋਈ ਮਰਜ਼ੀ ਚਵਾਈ ਕਰ ਲੇ।
ਥਣ ਸੋਹਣਾ ਦੱਸੋ, 16 ਲੀਟਰ ਬੌਲਾ ਬਾਈ ਕਹਿੰਦਾ ਵੀ ਹੈਗਾ।
ਮੇਲ ਕਾਪ
72,000 'ਚ ਇਹ ਗਾਂ ਮਿਲੂਗੀ ਤੁਹਾਨੂੰ। ਘੱਟ ਪੇਮੈਂਟ ਲਾਉਣੀ ਹੈ ਤਾਂ ਦੁੱਧ ਇਹਨੇ ਵੀ ਸੋਹਣਾ ਦੇਈ ਜਾਣਾ ਸੇਵਾ ਨਾਲ। ਢਾਂਚਾ ਦੇਖ ਲਓ ਇਹਦਾ, ਹਵਾਨਾ ਚੰਗਾ ਦਿਸਦਾ। ਮੋੜ ਲਈ ਬਈ ਵਾਪਸ। ਸੋ ਇਹ ਗਾਵਾਂ ਅੱਜ ਜਿਹੜੀਆਂ ਵਿਕਰੀ ਵਾਲੀਆਂ ਸੀ, ਬੁਰਜ ਡੇਅਰੀ ਫਾਰਮ ਆ ਦੱਸੋ ਤੇ ਬਾਈ ਗੁਰਸਾਹਿਬ ਸਿੰਘ ਕੋਲ, ਡਾਕਟਰ ਸਾਹਿਬ ਕਹਿ ਦਿੰਦੇ ਇਸ ਏਰੀਏ ਦੇ ਵਿੱਚ ਵੀਰ ਨੂੰ। ਸੋ ਇਹ ਨਾਲ ਜਰਸੀ ਪਹਿਲੇ ਨੰਬਰ ਤੇ ਦੋ ਦੰਦ, ਰੇਟ 1.15, ਪਹੁੰਚ ਹੋ ਜੂਗੀ ਤੁਹਾਡੇ ਤੱਕ, ਸੌਦਾ ਕਰ ਲਿਓ ਬਾਈ ਦੇ ਨਾਲ। ਬਾਕੀ ਤਿੰਨ ਇਧਰ ਗੱਭਣ ਦਿਖਾਈਆਂ ਸੀ ਤੇ ਦੋ ਤੁਹਾਨੂੰ ਸੂਈਆਂ ਸਵਾਈਆਂ ਦਿਖਾਈਆਂ। ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਦੇ ਹੋ ਤੇ ਤਸੱਲੀ ਕਰਨ ਦਾ ਤੁਹਾਡਾ ਹੱਕ ਹੁੰਦਾ ਹੈ। ਧੰਨਵਾਦ।